ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਸਾਡਾ ਤੀਜਾ ਦਿਨ ਹੈ ਹਿਮਾਚਲ ਦੇ ਵਿੱਚ, ਤੇ ਕਿਸ ਤਰ੍ਹਾਂ ਦਾ ਜੀਵਨ ਹੈ ਉਹਨਾਂ ਦਾ ਇੱਥੇ ਦਾ, ਅਹ ਉਹ ਕੋਸ਼ਿਸ਼ ਕਰਦੇ ਆ ਤੁਹਾਡੇ ਤੱਕ ਤੁਹਾਨੂੰ ਦਿਖਾਉਣ ਦੀ। ਤੇ ਇੱਥੇ ਦਾ ਜਿਹੜਾ ਪਸ਼ੂਆਂ ਲਈ ਚਾਰਾ ਕਿਵੇਂ ਤਿਆਰ ਕਰਦੇ ਆ ਪਿੰਡਾਂ ਦੇ ਵਿੱਚ, ਉਹ ਦਿਖਾਉਂਦੇ ਆ। ਤੇ ਜਿਵੇਂ ਸਾਡੇ ਅਚਾਰ ਅੱਜ ਕੱਲ ਪੈਣ ਲੱਗ ਪਿਆ, ਤੇ ਇੱਥੇ ਲੋਕ ਕਿਸ ਤਰ੍ਹਾਂ ਕੰਮ ਕਰਦੇ ਆ, ਉਹ ਦਿਖਾਉਂਦੇ ਆ। ਇਹ ਆ ਜੀ, ਵੈਸੇ ਅੰਕਲ ਜੀ ਸਾਡੇ ਅਫਸਰ ਹੈ, ਤੇ ਕਿਉਂਕਿ ਘਰ 'ਚ ਕੰਮ ਕਰਨਾ ਜਿਹੜਾ ਇਹ ਆਪਣੇ ਹੱਥੀਂ ਕੰਮ ਕਰਦੇ, ਇਸ ਕਰਕੇ ਫਿੱਟ ਹੈ। ਪਹਿਲੀ ਗੱਲ ਤਾਂ ਇਹ ਫਿੱਟ ਇਸ ਕਰਕੇ ਹੈ ਕਿ ਹੱਥੀਂ ਕੰਮ ਕਰਦੇ, ਪਸ਼ੂਆਂ ਲਈ ਚਾਰਾ ਤਿਆਰ ਕਰ ਰਹੇ ਆ, ਤੇ ਇਹ ਇੱਕ ਫਿਟਨੈਸ ਦਾ ਕਾਰਨ ਹੈ। ਪਹਿਲਾਂ ਪੰਜਾਬ ਦੇ ਲੋਕ ਵੀ ਹੱਥੀਂ ਕੰਮ ਕਰਦੇ ਸੀ ਖੇਤਾਂ 'ਚ। ਜਦੋਂ ਤੋਂ ਅਹ, ਪੰਜਾਬ ਵਿੱਚ ਪ੍ਰਵਾਸੀ ਮਜ਼ਦੂਰਾਂ ਤੇ ਅਸੀਂ ਡਿਪੈਂਡ ਹੋ ਗਏ ਤੇ ਅਸੀਂ ਬਾਹਰ ਨੂੰ ਜਾਣ ਲੱਗ ਪਏ, ਤੇ ਪੰਜਾਬ ਦੇ ਵਿੱਚ ਇਹ ਜਿਹੜਾ ਹਾਲ ਹੋ ਗਿਆ। ਅਹ, ਉਹ ਵੀ ਲੱਗੇ ਹੋਇਆ ਹੈ। ਇਹ ਵਧੀਆ ਲੱਗਾ ਕਿ ਆਪਣੇ ਜੀਵਨ ਸਾਥੀ ਦੇ ਨਾਲ ਅਹ, ਖੇਤਾਂ ਦੇ ਵਿੱਚ ਆ ਕੇ ਕੰਮ ਕਰਦੇ ਆ। ਆਂਟੀ ਜੀ, ਨਮਸਕਾਰ ਜੀ। ਤੇ ਪਹਿਲਾਂ ਤਾਂ ਤੁਸੀਂ ਆਪਣਾ ਜੀਵਨ ਦੱਸੋ, ਇੱਥੇ ਕਿੱਦਾਂ ਦਾ ਹੈ?
ठीक ही चला हमारे जीवन में।
ਜੀਵਨ ਅੱਛਾ ਚੱਲ ਰਿਹਾ ਹੈ?
अच्छा चल रहा है।
ਤੇ ਇਹ ਕੀ ਕਰ ਰਹੇ ਤੁਸੀਂ ਹੁਣ?
ये तो गाय के लिए घास।
गाय ਕੇ ਲਈ?
हाँ जी।
ਵੈਸੇ ਰੂਟੀਨ 'ਚ ਸਾਰਾ ਦਿਨ ਕੀ ਕਰਦੇ?
सारा दिन यही करते हैं हम।
खेतों में काम, खेतों में, घर में। तो एक बात और बताएं मुझे कि अ, जैसे आप फिट रहते हो, लोग जानते हो।
हाँ, फिट रहते काम से।
काम से।
काम से।
काम कर रहे हो।
खाना पीना खुद का होता हमारा, सब्जी वगैरह, दूध वगैरह खुद का बीजा हुआ।
ਇੱਥੇ ਦਾ ਜੀਵਨ ਹੈ, ਤੇ ਆਹ ਤੁਸੀਂ ਪਹਿਲਾਂ ਆਹ ਦੱਸੋ ਕਿ ਇਹ ਕੀ ਤਿਆਰ ਕਰ ਰਹੇ?
ये घास है पशुओं के चारा, पशुओं के लिए चारा, जिसको हम अभी जो है इसको दो बार काटेंगे। अब ये अभी ये जो है अ, दो दो महीने के बाद फिर तैयार होएगा तो हाँ।
ਕਿੰਨਾ ਕੁ ਟਾਈਮ ਚੱਲ ਜਾਂਦਾ ਇਹ ਜਿਹੜਾ ਤਿਆਰ ਕਰਦੇ?
ये कम से कम आठ नौ महीने चल पड़ता। हाँ।
ਵੈਸੇ ਲਾਈਫ 'ਚ ਕੀ ਕਰਦੇ ਤੁਸੀਂ?
वैसे मैं गवर्नमेंट एम्प्लॉई हूँ।
ਓਕੇ।
एच पी डब्ल्यू डी में काम करता हूँ।
ਇੱਥੇ ਦਾ ਜੀਵਨ ਜੇ ਆਪਾਂ ਕਰੀਏ ਕਿ ਇੱਥੇ ਦਾ ਜੀਵਨ ਔਰ ਪੰਜਾਬ ਦੀ ਡਿਫਰੈਂਸ ਕੀ ਲੱਗਦਾ ਤੁਹਾਨੂੰ?
डिफरेंस वैसे कुछ कोई खास तो नहीं है, पंजाब भी कल्चर सेम जैसा ही है हिमाचल और पंजाब का, क्योंकि साथ लगता राज्य है।
ਇੱਥੇ ਜ਼ਿਆਦਾ ਤੁਸੀਂ ਫਿੱਟ ਰਹਿੰਦੇ, ਹਿਮਾਚਲੀ ਲੋਕ ਮੋਟੇ ਨੇ।
हाँ, थोड़ा सा काम में गांव के लोग ज़्यादा फिट रहते हैं। गांव में ज़्यादा जो है एग्रीकल्चर काम करते हैं और वो अपने उस कामों में रहते हैं, अपना काम में मस्त रहते हैं।
ਜਿਹੜਾ ਫਾਸਟ ਫੂਡ ਆ, ਪਸੰਦ ਕਰਦੇ ਤੁਸੀਂ?
बहुत कम, फास्ट फूड बड़ा कम खाते हैं। गांव के लोग तो इवन बिल्कुल भी नहीं खाते हैं, वो तो पसंद ही नहीं करते हैं।
ਹਸਬੈਂਡ ਵਾਈਫ ਅੰਕਲ ਜੀ ਅਹ ਜਿਹਦੇ ਤੇ ਇੱਥੇ ਰਹੇ ਆ ਉਹਨਾਂ ਦੇ। ਤੇ ਇਹ ਸਵੇਰ ਤੋਂ ਹੀ ਅੱਜ ਐਕਸਰਸਾਈਜ਼ ਵੀ ਹੋ ਰਹੀ ਹੈ ਤੇ ਨਾਲ ਨਾਲ ਇਹ ਜਿਹੜੀ ਆ ਕੰਮ ਵੀ ਹੋ ਰਿਹਾ ਤੇ ਨਾਲ ਆਪਣੀ ਸਰੀਰ ਦੀ ਫਿਟਨੈਸ ਵੀ। ਇਹ ਹੈ ਜੀਵਨ ਇੱਥੇ ਦਾ, ਜਿਹੜੇ ਲੋਕ ਆਪਣੀ ਧਰਤੀ ਨਾਲ ਜੁੜੇ ਹੋਏ ਆ, ਉਸ ਤਰ੍ਹਾਂ ਦਾ ਜੀਵਨ ਬਤੀਤ ਕਰ ਰਹੇ ਆ।